ਭਾਜੀ ਦੇ ਲਈ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਧ ਗਈ, ਉਹਨਾਂ ਨੂੰ ਹੁਣ ਮਾਂ ਦਾ ਰੋਲ ਵੀ ਨਿਭਾਉਣਾ ਪੈਣਾ।
ਕਿਉਂਕਿ ਇਹ ਦਰਦ ਤੁਸੀਂ ਅ, ਹੰਢਾਇਆ ਆਪਣੇ ਪਿੰਡੇ ਤੇ, ਬਖੂਬੀ ਸਮਝਦੇ ਹੋ ਤੁਸੀਂ ਇਹ ਦਰਦ ਨੂੰ।
ਬੜਾ ਇਹ ਟਾਈਮ ਤਾਂ ਚਲੋ ਸਾਰੇ ਅ, ਆਉਂਦੇ ਆ, ਮਿਲ ਜਾਂਦੇ ਆ, ਟਾਈਮ ਨਿਕਲ ਜਾਂਦਾ ਨਾ। ਅੰਤਿਮ ਅਰਦਾਸ ਹੋ ਗਈ ਜਦ, ਉਸ ਤੋਂ ਬਾਅਦ ਫਿਰ ਤੁਸੀਂ ਇਕੱਲੇ ਪੈ ਜਾਂਦੇ ਆ। ਫਿਰ ਤੋਂ ਬੱਚਿਆਂ ਨੇ ਵੀ ਉਡੀਕਣਾ ਮਾਂ ਕਦੋਂ ਆਉਂਦੀ ਹੈ। ਜਦੋਂ ਵਾਈਫ ਹੁੰਦੀ ਹੈ ਤਾਂ ਰਿਸ਼ਤੇਦਾਰੀਆਂ ਆਪ ਹੀ ਨਿਭਾਏ ਆਉਂਦੀਆਂ ਸਾਰੀਆਂ, ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ। ਸਾਡਾ ਕੰਮ ਹੁੰਦਾ ਪ੍ਰੋਗਰਾਮ ਕੀਤੇ, ਘਰ ਆ ਕੇ ਵਾਪਸ।
Nachattar Gill ਜੀ ਵੀ ਇਸ ਵੇਲੇ Hans Raj Hans ਹੋਰਾਂ ਨੂੰ ਮਿਲ ਕੇ ਅ, ਬਾਹਰ ਆ ਰਹੇ ਨੇ। ਉਹਨਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਨੇ, ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ। ਅ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਨਛੱਤਰ ਜੀ, ਕੀ ਜਜ਼ਬਾਤ ਨੇ, ਪਰਿਵਾਰ ਦੇ ਨਾਲ ਤੁਸੀਂ ਮੁਲਾਕਾਤ ਕਰਕੇ ਆਏ ਹੋ?
ਅਹ ਦੇਖੋ, ਜ਼ਿੰਦਗੀ ਜਿਹੜੀ ਆ ਉਹ ਜਿਹਦਾ ਜੀਵਨ ਸਾਥੀ ਚਲ ਗਿਆ, ਉਹ ਇਕੱਲੇ ਪੈ ਜਾਂਦੇ, ਉਹਨਾਂ ਲਈ ਕੱਟਣੀ ਬੜੀ ਔਖੀ ਹੈ। ਬੱਚਿਆਂ ਨੂੰ ਮਾਂ ਨਹੀਂ ਮਿਲਣੀ, ਹੈ ਨਾ। ਅਤੇ ਭਾਜੀ ਦੇ ਲਈ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਧ ਗਈ, ਉਹਨਾਂ ਨੂੰ ਹੁਣ ਮਾਂ ਦਾ ਰੋਲ ਵੀ ਨਿਭਾਉਣਾ ਪੈਣਾ।
ਕਿਉਂਕਿ ਇਹ ਦਰਦ ਤੁਸੀਂ ਅ, ਹੰਢਾਇਆ ਆਪਣੇ ਪਿੰਡੇ ਤੇ, ਬਖੂਬੀ ਸਮਝਦੇ ਹੋ ਤੁਸੀਂ ਇਹ ਦਰਦ ਨੂੰ।
ਬੜਾ ਇਹ ਟਾਈਮ ਤਾਂ ਚਲੋ ਸਾਰੇ ਅ, ਆਉਂਦੇ ਆ, ਮਿਲ ਜਾਂਦੇ ਆ, ਟਾਈਮ ਨਿਕਲ ਜਾਂਦਾ ਨਾ। ਅਤੇ ਜਦੋਂ ਸਾਰੇ ਕਾਰ ਵਿਹਾਰ ਜਿਹੜੇ ਹੋ ਗਏ ਅਤੇ ਅੰਤਿਮ ਅਰਦਾਸ ਹੋ ਗਈ ਜਦ, ਉਸ ਤੋਂ ਬਾਅਦ ਫਿਰ ਤੁਸੀਂ ਇਕੱਲੇ ਪੈ ਜਾਂਦੇ ਆ। ਫਿਰ ਤੋਂ ਬੱਚਿਆਂ ਨੇ ਵੀ ਉਡੀਕਣਾ ਮਾਂ ਕਦੋਂ ਆਉਂਦੀ ਹੈ। ਫਿਰ ਭਾਜੀ ਲਈ, ਭਾਜੀ ਨੂੰ ਵੀ ਫਿਰ ਅੱਧੇ ਕਾਰ ਵਿਹਾਰ ਜਿਹੜੇ ਹੈਗੇ ਆ ਤੁਹਾਨੂੰ ਉਹ ਤਾਂ ਜਦੋਂ ਵਾਈਫ ਹੁੰਦੀ ਹੈ ਤਾਂ ਰਿਸ਼ਤੇਦਾਰੀਆਂ ਆਪ ਹੀ ਨਿਭਾਏ ਆਉਂਦੀਆਂ ਸਾਰੀਆਂ, ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ। ਸਾਡਾ ਕੰਮ ਹੁੰਦਾ ਪ੍ਰੋਗਰਾਮ ਕੀਤੇ, ਘਰ ਆ ਕੇ ਵਾਪਸ। ਅਤੇ ਉਹ ਸਾਰਾ ਕੁਛ ਭਾਜੀ ਨੂੰ ਹੁਣ ਕਰਨਾ ਪੈਣਾ ਸੀ, ਔਖਾ ਔਖਾ।
Nachattar Gill ਜੀ ਵੀ ਇਸ ਵੇਲੇ Hans Raj Hans ਹੋਰਾਂ ਨੂੰ ਮਿਲ ਕੇ ਅ, ਬਾਹਰ ਆ ਰਹੇ ਨੇ। ਉਹਨਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਨੇ, ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ। ਅ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਨਛੱਤਰ ਜੀ, ਕੀ ਜਜ਼ਬਾਤ ਨੇ, ਪਰਿਵਾਰ ਦੇ ਨਾਲ ਤੁਸੀਂ ਮੁਲਾਕਾਤ ਕਰਕੇ ਆਏ ਹੋ?
ਅਹ ਦੇਖੋ, ਜ਼ਿੰਦਗੀ ਜਿਹੜੀ ਆ ਉਹ ਜਿਹਦਾ ਜੀਵਨ ਸਾਥੀ ਚਲ ਗਿਆ, ਉਹ ਇਕੱਲੇ ਪੈ ਜਾਂਦੇ, ਉਹਨਾਂ ਲਈ ਕੱਟਣੀ ਬੜੀ ਔਖੀ ਹੈ। ਬੱਚਿਆਂ ਨੂੰ ਮਾਂ ਨਹੀਂ ਮਿਲਣੀ, ਹੈ ਨਾ। ਅਤੇ ਭਾਜੀ ਦੇ ਲਈ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਧ ਗਈ, ਉਹਨਾਂ ਨੂੰ ਹੁਣ ਮਾਂ ਦਾ ਰੋਲ ਵੀ ਨਿਭਾਉਣਾ ਪੈਣਾ।
ਕਿਉਂਕਿ ਇਹ ਦਰਦ ਤੁਸੀਂ ਅ, ਹੰਢਾਇਆ ਆਪਣੇ ਪਿੰਡੇ ਤੇ, ਬਖੂਬੀ ਸਮਝਦੇ ਹੋ ਤੁਸੀਂ ਇਹ ਦਰਦ ਨੂੰ।
ਬੜਾ ਇਹ ਟਾਈਮ ਤਾਂ ਚਲੋ ਸਾਰੇ ਅ, ਆਉਂਦੇ ਆ, ਮਿਲ ਜਾਂਦੇ ਆ, ਟਾਈਮ ਨਿਕਲ ਜਾਂਦਾ ਨਾ। ਅਤੇ ਜਦੋਂ ਸਾਰੇ ਕਾਰ ਵਿਹਾਰ ਜਿਹੜੇ ਹੋ ਗਏ ਅਤੇ ਅੰਤਿਮ ਅਰਦਾਸ ਹੋ ਗਈ ਜਦ, ਉਸ ਤੋਂ ਬਾਅਦ ਫਿਰ ਤੁਸੀਂ ਇਕੱਲੇ ਪੈ ਜਾਂਦੇ ਆ। ਫਿਰ ਤੋਂ ਬੱਚਿਆਂ ਨੇ ਵੀ ਉਡੀਕਣਾ ਮਾਂ ਕਦੋਂ ਆਉਂਦੀ ਹੈ। ਫਿਰ ਭਾਜੀ ਲਈ, ਭਾਜੀ ਨੂੰ ਵੀ ਫਿਰ ਅੱਧੇ ਕਾਰ ਵਿਹਾਰ ਜਿਹੜੇ ਹੈਗੇ ਆ ਤੁਹਾਨੂੰ ਉਹ ਤਾਂ ਜਦੋਂ ਵਾਈਫ ਹੁੰਦੀ ਹੈ ਤਾਂ ਰਿਸ਼ਤੇਦਾਰੀਆਂ ਆਪ ਹੀ ਨਿਭਾਏ ਆਉਂਦੀਆਂ ਸਾਰੀਆਂ, ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ। ਸਾਡਾ ਕੰਮ ਹੁੰਦਾ ਪ੍ਰੋਗਰਾਮ ਕੀਤੇ, ਘਰ ਆ ਕੇ ਵਾਪਸ। ਅਤੇ ਉਹ ਸਾਰਾ ਕੁਛ ਭਾਜੀ ਨੂੰ ਹੁਣ ਕਰਨਾ ਪੈਣਾ ਸੀ, ਔਖਾ ਔਖਾ।
Nachattar Gill ਜੀ ਵੀ ਇਸ ਵੇਲੇ Hans Raj Hans ਹੋਰਾਂ ਨੂੰ ਮਿਲ ਕੇ ਅ, ਬਾਹਰ ਆ ਰਹੇ ਨੇ। ਉਹਨਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਨੇ, ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ। ਅ, ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਨਛੱਤਰ ਜੀ, ਕੀ ਜਜ਼ਬਾਤ ਨੇ, ਪਰਿਵਾਰ ਦੇ ਨਾਲ ਤੁਸੀਂ ਮੁਲਾਕਾਤ ਕਰਕੇ ਆਏ ਹੋ?
ਅਹ ਦੇਖੋ, ਜ਼ਿੰਦਗੀ ਜਿਹੜੀ ਆ ਉਹ ਜਿਹਦਾ ਜੀਵਨ ਸਾਥੀ ਚਲ ਗਿਆ, ਉਹ ਇਕੱਲੇ ਪੈ ਜਾਂਦੇ, ਉਹਨਾਂ ਲਈ ਕੱਟਣੀ ਬੜੀ ਔਖੀ ਹੈ। ਬੱਚਿਆਂ ਨੂੰ ਮਾਂ ਨਹੀਂ ਮਿਲਣੀ, ਹੈ ਨਾ? ਅਤੇ ਭਾਜੀ ਦੇ ਲਈ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਧ ਗਈ, ਉਹਨਾਂ ਨੂੰ ਹੁਣ ਮਾਂ ਦਾ ਰੋਲ ਵੀ ਨਿਭਾਉਣਾ ਪੈਣਾ।
ਕਿਉਂਕਿ ਇਹ ਦਰਦ ਤੁਸੀਂ ਅ, ਹੰਢਾਇਆ ਆਪਣੇ ਪਿੰਡੇ ਤੇ, ਬਖੂਬੀ ਸਮਝਦੇ ਹੋ ਤੁਸੀਂ ਇਹ ਦਰਦ ਨੂੰ।
ਬੜਾ ਇਹ ਟਾਈਮ ਤਾਂ ਚਲੋ ਸਾਰੇ ਅ, ਆਉਂਦੇ ਆ, ਮਿਲ ਜਾਂਦੇ ਆ, ਟਾਈਮ ਨਿਕਲ ਜਾਂਦਾ ਨਾ। ਅਤੇ ਜਦੋਂ ਸਾਰੇ ਕਾਰ ਵਿਹਾਰ ਜਿਹੜੇ ਹੋ ਗਏ ਅਤੇ ਅੰਤਿਮ ਅਰਦਾਸ ਹੋ ਗਈ ਜਦ, ਉਸ ਤੋਂ ਬਾਅਦ ਫਿਰ ਤੁਸੀਂ ਇਕੱਲੇ ਪੈ ਜਾਂਦੇ ਆ। ਫਿਰ ਤੋਂ ਬੱਚਿਆਂ ਨੇ ਵੀ ਉਡੀਕਣਾ ਮਾਂ ਕਦੋਂ ਆਉਂਦੀ ਹੈ। ਫਿਰ ਭਾਜੀ ਲਈ, ਭਾਜੀ ਨੂੰ ਵੀ ਫਿਰ ਅੱਧੇ ਕਾਰ ਵਿਹਾਰ ਜਿਹੜੇ ਹੈਗੇ ਆ ਤੁਹਾਨੂੰ ਉਹ ਤਾਂ ਜਦੋਂ ਵਾਈਫ ਹੁੰਦੀ ਹੈ ਤਾਂ ਰਿਸ਼ਤੇਦਾਰੀਆਂ ਆਪ ਹੀ ਨਿਭਾਏ ਹੁੰਦੀਆਂ ਸਾਰੀਆਂ, ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ। ਸਾਡਾ ਕੰਮ ਹੁੰਦਾ ਪ੍ਰੋਗਰਾਮ ਕੀਤੇ, ਘਰ ਆ ਕੇ ਵਾਪਸ। ਅਤੇ ਉਹ ਸਾਰਾ ਕੁਛ ਭਾਜੀ ਨੂੰ ਹੁਣ ਕਰਨਾ ਪੈਣਾ ਸੀ, ਔਖਾ ਔਖਾ।
ਜੀ, ਬਹੁਤ ਸ਼ੁਕਰੀਆ।